ਸਪਿਰਚੁਅਲ ਫਾਦਰ ਮਦਰ ਦਾ ਪੁਤਲਾ ਫੂਕਿਆ ਗਿਆ। ਅਗਰ ਤੁਹਾਡੀ ਮਾਂ ਭੈਣ ਦੇ ਕਿਸੇ ਪੁਤਲੇ ਚੌਂਕਾਂ 'ਚ ਫੂਕੇ ਜਾਣਗੇ, ਤੁਹਾਨੂੰ ਕਿੱਦਾਂ ਲੱਗੇਗਾ ਤੁਹਾਨੂੰ? ਅਗਰ ਇਹ ਕੰਮ ਨਾ ਇੱਦਾਂ, ਸਾਨੂੰ ਧਰਨੇ ਲਾਣੇ ਪੈਣੇ, ਮਜਬੂਰਨ ਸਾਨੂੰ ਫਿਰ ਸੜਕਾਂ ਤੇ ਆਉਣਾ ਪਏਗਾ। ਤੁਸੀਂ ਇੱਕੋ ਚੀਜ਼ ਤੇ ਧਰਮ ਪਰਿਵਰਤਨ, ਧਰਮ ਪਰਿਵਰਤਨ, ਕੀ ਧਰਮ ਪਰਿਵਰਤਨ ਕਰਤਾ ਯਾਰ? ਕੋਈ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰ ਸਕਦਾ। ਮੇਰਾ ਧਰਮ ਪਰਿਵਰਤਨ ਕਰੋ, ਦਵੋ ਮੈਨੂੰ ਦਵੋ, ਕਰੋ ਧਰਮ ਚੇਂਜ ਕਰੋ ਮੇਰਾ। ਇਹ ਫਾਲਤੂ ਦੀਆਂ ਗੱਲਾਂ ਕਰਨੀਆਂ ਬੰਦ ਕਰੋ। ਆਹ ਜਿਹੜੀ ਹਰਕਤ ਤੁਸੀਂ ਕੀਤੀ ਆ ਪਿਛਲੇ ਦਿਨਾਂ ਦੇ ਵਿੱਚ, ਤੇ ਇਹਦਾ ਜਵਾਬ ਤੁਹਾਨੂੰ ਪੂਰਾ ਅਸੀਂ ਫੁੱਲ ਜਵਾਬ ਦਵਾਂਗੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਗੁੱਸੇ ਦੇ ਵਿੱਚ ਨੇ, ਬਹੁਤ ਰੋਸ਼ ਉਹਨਾਂ ਦੇ ਦਿਲਾਂ ਦੇ ਵਿੱਚ ਆ। ਪ੍ਰਭੂ ਯੀਸ਼ੂ masih ਨੇ ਕਿਹਾ ਕਿ ਮੇਰੇ ਨਾਮ 'ਚ ਚਿੰਨ੍ਹ ਚਮਤਕਾਰ ਹੋਣਗੇ। ਅਗਰ ਯੀਸ਼ੂ masih ਦੇ ਨਾਮ 'ਚ ਅਸੀਂ ਪ੍ਰਾਰਥਨਾ ਕਰਾਂਗੇ, ਲੰਗੜੇ ਚੱਲਣਗੇ, ਅੰਧੇ ਵੀ ਦੇਖਣਗੇ, ਚੰਗਿਆਈਆਂ ਹੁੰਦੀਆਂ, ਰੀਅਲ ਨੇ ਚੰਗਿਆਈ। ਹਾਲੇਲੂਇਆ, ਸਭ ਨੂੰ ਜੈ masih। ਮੈਂ ਪਾਸਟਰ ਪੰਕਜ Amritsar ਤੋਂ ਗੱਲ ਕਰ ਰਿਹਾ ਮੈਂ, ਔਰ ਮੈਂ ਤਾਂ ਇੱਕ ਖਾਸ ਮੁੱਦੇ ਦੇ ਉੱਤੇ ਗੱਲ ਕਰਨ ਜਾ ਰਿਹਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਵੀਡੀਓ viral ਹੁੰਦੀ ਦੇਖੀ ਹੋਈ ਆ ਕਿ ਜਿਹਦੇ ਵਿੱਚ ਸਾਡੇ ਸਪਿਰਚੁਅਲ ਫਾਦਰ ਮਦਰ ਦਾ ਪੁਤਲਾ ਫੂਕਿਆ ਗਿਆ ਔਰ ਇੱਕ ਮਿਨਾਸ ਨਾਮ ਦਾ ਵਿਅਕਤੀ ਔਰ ਇੱਕ bhanasidhu ਨਾਮ ਦੇ ਵਿਅਕਤੀ ਨੇ ਕੀ ਕੀਤਾ, ਉਹਨਾਂ ਨੇ ਇੱਕ ਪੁਤਲਾ ਜਲੰਧਰ 'ਚ ਫੂਕਿਆ, ਜੋ ਇੱਕ ਬੜੀ ਸ਼ਰਮਨਾਕ ਗੱਲ ਏ ਕਿ ਇੰਡੀਆ ਦੇ ਵਿੱਚ, Punjab ਦੇ ਵਿੱਚ ਇੱਕ ਨਾਰੀ ਦਾ ਆਦਰ ਕੀਤਾ ਜਾਂਦਾ ਜਿੱਥੇ, ਉੱਥੇ ਉਹਨਾਂ ਲੋਕਾਂ ਨੇ, ਜੋ ਇੱਕ ਆਮ ਨਾਰੀ ਨਹੀਂ ਆ, ਜੋ ਪਰਮੇਸ਼ਵਰ ਦੇ ਦਾਸ ਦਾਸੀ ਨੇ, ਜੋ ਦਿਨ ਰਾਤ ਲੋਕਾਂ ਲਈ ਪ੍ਰਾਰਥਨਾ ਕਰਦੇ ਨੇ, ਔਰ ਐਦਾਂ ਦੇ ਬੇਵਕੂਫ ਅਨਸਰਾਂ ਨੇ, ਗਲਤ ਲੋਕਾਂ ਨੇ ਉਹਨਾਂ ਦਾ ਪੁਤਲਾ ਫੂਕਿਆ, ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਆ। ਅਗਰ ਤੁਹਾਡੇ ਮਾਂ-ਬਾਪ ਦੇ ਪੁਤਲੇ ਫੂਕੇ ਜਾਣ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਏਗਾ? ਤੁਹਾਨੂੰ ਸੋਚੋ, ਅਗਰ ਤੁਹਾਡੀ ਮਾਂ ਭੈਣ ਦੇ ਕਿਸੇ ਪੁਤਲੇ ਚੌਂਕਾਂ 'ਚ ਫੂਕੇ ਜਾਣਗੇ, ਤੁਹਾਨੂੰ ਕਿੱਦਾਂ ਲੱਗੇਗਾ ਤੁਹਾਨੂੰ? ਇੱਦਾਂ ਹੀ ਸਾਨੂੰ ਅੱਜ ਦੁੱਖ ਹੋ ਰਿਹਾ ਕਿ ਸਾਡੀ ਮਾਂ, ਸਾਡੇ ਪਿਓ ਦਾ ਪੁਤਲਾ ਇਹਨਾਂ ਨੇ ਜਲੰਧਰ ਦੇ ਵਿੱਚ ਫੂਕਿਆ, ਔਰ ਜਿਹਦੇ ਉੱਪਰ ਪ੍ਰਸ਼ਾਸਨ ਵੀ ਕੰਨ ਖੋਲ੍ਹ ਕੇ ਗੱਲ ਸੁਣ ਲਵੇ ਕਿ ਇਹ ਤੇ ਸਖਤ ਐਕਸ਼ਨ ਲਵੇ। ਪ੍ਰਸ਼ਾਸਨ ਕੀ ਕਰ ਰਿਹਾ? ਕਿਉਂਕਿ ਇਹ ਲੋਕ Punjab ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਇਹ ਲੜਾਉਣਾ ਚਾਹੁੰਦੇ ਆਪਸ ਦੇ ਵਿੱਚ ਲੋਕਾਂ ਨੂੰ। ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀ ਬਹੁਤ ਸਾਰੇ ਸਿੱਖ ਭਰਾ ਨੇ ਜਿਹੜੇ ਮੇਰੇ ਨਾਲ ਸਾਰੇ ਮਿਲਦੇ ਵਰਤਦੇ ਨੇ, ਬਹੁਤ ਚੰਗੇ ਨੇ, ਅੱਜ ਤੱਕ ਉਹਨਾਂ ਨੇ ਕਦੀ ਕੋਈ ਫਾਲਤੂ ਗੱਲ ਨਹੀਂ ਕੀਤੀ, ਲੇਕਿਨ ਇਹ ਗਲਤ ਬੰਦੇ ਨੇ ਜਿਹੜੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਸਰਕਾਰ ਵੱਲੋਂ, ਨਹੀਂ ਤੇ ਸਾਡੀ ਆਹ ਸਾਰੀ ਕਮਿਊਨਿਟੀ ਜਿਹੜੀ ਨੇ, ਪਾਸਟਰ ਐਸੋਸੀਏਸ਼ਨਸ ਜਿਹੜੀਆਂ ਨੇ, ਉਹ ਸਾਰੀਆਂ ਧਰਨੇ ਲਾਉਣਗੀਆਂ, ਮਾਹੌਲ ਖਰਾਬ ਹੋਏਗਾ ਫਿਰ ਸ਼ਹਿਰ ਦਾ। ਫਿਰ ਅਸੀਂ ਸ਼ਾਂਤੀਪੂਰਵਕ ਲੋਕ ਹਾਂ ਪ੍ਰਭੂ ਦੇ, ਅਸੀਂ ਐਦਾਂ ਦਾ ਕੰਮ ਨਹੀਂ ਕਰਨਾ ਚਾਹੁੰਦੇ, ਲੇਕਿਨ ਅਗਰ ਇਹ ਕੰਮ ਨਾ ਇੱਦਾਂ, ਸਾਨੂੰ ਧਰਨੇ ਲਾਣੇ ਪੈਣੇ, ਮਜਬੂਰਨ ਸਾਨੂੰ ਫਿਰ ਸੜਕਾਂ ਤੇ ਆਉਣਾ ਪਏਗਾ। ਤੇ ਇਸ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਸਲਾਖਾਂ ਦੇ ਪਿੱਛੇ ਜਾਣ ਜਲਦੀ, ਇਹ ਲੋਕ ਫੜੇ ਜਾਣ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਬਾੜ੍ਹ ਦੇ ਸਮੇਂ ਦੇ ਵਿੱਚ ਸਾਰੇ ਲੋਕਾਂ ਨੂੰ ਅਸੀਂ ਰਾਸ਼ਨ ਵੰਡਿਆ, ankur narula Ministries ਨੇ ਵੀ ਰਾਸ਼ਨ ਵੰਡਿਆ, ਕਿਸੇ ਨੂੰ ਨਹੀਂ ਦੇਖਿਆ, ਕਿਸੇ ਦੀ ਜਾਤ ਪਾਤ ਨੂੰ ਨਹੀਂ ਦੇਖਿਆ ਵੀ ਕੌਣ ਸਿੱਖ ਧਰਮ ਤੋਂ ਆ, ਕਿਹੜਾ ਹਿੰਦੂ ਧਰਮ ਤੋਂ ਆ, ਸਾਰਿਆਂ ਨੂੰ ਰਾਸ਼ਨ ਦਿੱਤਾ ਉਹਨਾਂ ਨੇ। ਸਾਰੀਆਂ ਫੇਸਬੁੱਕ ਤੇ ਵੀਡੀਓ ਪਈਆਂ ਹੋਈਆਂ, ਜਿੱਥੇ ਹੈਲਪ ਕਰਨੀ ਪਈ, ਹੈਲਪ ਕੀਤੀ ਲੋਕਾਂ ਦੀ, ਜਾਤ ਪਾਤ ਨਹੀਂ ਕੀਤੀ। ਤੁਹਾਡੇ ਅੰਦਰ ਪਿਆਰ ਹੀ ਨਹੀਂ ਆ ਯਾਰ। ਪਿਆਰ ਹੋਵੇ ਤੁਸੀਂ ਤੁਹਾਡੇ ਅੰਦਰ ਤੇ ਤੁਸੀਂ ਤੁਹਾਨੂੰ ਲੱਗੇ ਪਤਾ ਕਿ ਰੱਬ ਤੁਹਾਡੇ ਅੰਦਰ ਹੈਗਾ ਵਾ? ਕੋਈ ਪਿਆਰ ਨਾਮ ਦੀ ਚੀਜ਼ ਨਹੀਂ ਤੁਹਾਡੇ ਅੰਦਰ। ਤੁਸੀਂ ਇੱਕੋ ਚੀਜ਼ ਦੇ ਵਿੱਚ ਧਰਮ ਪਰਿਵਰਤਨ, ਧਰਮ ਪਰਿਵਰਤਨ। ਕੀ ਧਰਮ ਪਰਿਵਰਤਨ ਕਰਤਾ ਯਾਰ? ਕੋਈ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰ ਸਕਦਾ। ਮੇਰਾ ਧਰਮ ਪਰਿਵਰਤਨ ਕਰੋ। ਜੇ 25 ਲੱਖ ਰੁਪਏ ਲੈ ਕੇ ਤੁਸੀਂ ਕਹਿੰਦੇ ਆ ਕਿ ਬੰਦੇ ਨੇ ਧਰਮ ਚੇਂਜ ਕੀਤਾ, ਦਵੋ ਮੈਨੂੰ ਦਵੋ, ਕਰੋ ਧਰਮ ਚੇਂਜ ਕਰੋ ਮੇਰਾ। ਤੁਸੀਂ ਜ਼ਿਆਦਾ ਦੇ ਦਿਓ, ਕਰੋੜ ਦੇ ਦਿਓ ਤੁਸੀਂ, ਦੇਖੋ ਧਰਮ ਚੇਂਜ ਹੁੰਦਾ ਕਿ ਨਹੀਂ ਹੁੰਦਾ ਕਿਸੇ ਦਾ। ਗੱਲਾਂ ਕਰਨੀਆਂ ਆਸਾਨ ਆ। ਜਿਹੜੇ ਅੱਜ ਪਰਮੇਸ਼ਰ ਦੇ ਦਾਸ Punjab ਦੇ ਵਿੱਚ ਪ੍ਰਾਰਥਨਾ ਕਰਦੇ ਪਏ, ਗੋਡੇ ਲਾ ਰਹੇ ਆ, ਰਾਤ ਭਰ ਬੈਠ ਕੇ ਲੋਕਾਂ ਲਈ ਦੁਆਵਾਂ ਕਰ ਰਹੇ ਆ, ਉਹ ਲੋਕਾਂ ਨੂੰ ਬਚਾ ਰਹੇ ਆ। ਅੱਜ ਇੰਨੇ ਲੋਕ masih 'ਚ ਕਿਉਂ ਆ ਰਹੇ ਆ? ਕਿਉਂਕਿ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ ਹੈ। ਚਰਚਾਂ 'ਚ ਦੇਖੋ, ਆ ਕੇ ਲੋਕਾਂ ਨੂੰ ਮਿਲੋ, ਉਹਨਾਂ ਦੇ ਐਡਰੈਸ ਨੋਟ ਕਰੋ, ਦੇਖੋ ਵੀ ਉਹ ਕਿੱਥੇ ਕਿੱਥੇ ਰਹਿੰਦੇ ਆ। ਕਿਸੇ ਨੇ ਨਸ਼ਾ ਛੱਡਤਾ, ਕਿਸੇ ਦੀ ਬਿਮਾਰੀ ਚਲੀ ਗਈ, ਕਿਸੇ ਦੇ ਕਰਜ਼ੇ ਖਤਮ ਹੋ ਗਏ। ਕਿਉਂ? ਤੁਹਾਡੇ 'ਚ ਦਮ ਹੈਗਾ ਵਾ, ਤੁਸੀਂ ਵੀ ਕਰੋ ਯਾਰ, ਤੁਸੀਂ ਵੀ ਖਿੱਚ ਲਓ ਇਦਾਂ ਹੀ ਲੋਕਾਂ ਨੂੰ। ਹੈਂ? ਤੁਸੀਂ ਇੱਕੋ ਚੀਜ਼ ਕਹੀ ਜਾਂਦੇ ਕਿ ਧਰਮ ਚੇਂਜ ਕੀਤਾ, ਧਰਮ ਚੇਂਜ ਕੀਤਾ। ਕੀ ਧਰਮ ਚੇਂਜ ਕੀਤਾ ਯਾਰ ਕਿਸੇ ਨੇ? ਇਹ ਫਾਲਤੂ ਦੀਆਂ ਗੱਲਾਂ ਕਰਨੀਆਂ ਬੰਦ ਕਰੋ। ਆਹ ਜਿਹੜੀ ਹਰਕਤ ਤੁਸੀਂ ਕੀਤੀ ਆ ਪਿਛਲੇ ਦਿਨਾਂ ਦੇ ਵਿੱਚ, ਤੇ ਇਹਦਾ ਜਵਾਬ ਤੁਹਾਨੂੰ ਪੂਰਾ ਅਸੀਂ ਫੁੱਲ ਜਵਾਬ ਦਵਾਂਗੇ। ਚਰਚਾਂ 'ਚ ਕੋਈ ਪਖੰਡਵਾਦ ਨਹੀਂ ਹੋ ਰਿਹਾ। ਯਿਸੂ masih ਨੇ ਕਿਹਾ ਕਿ ਤੁਸੀਂ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੋਗੇ। ਅੱਜ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਹੁੰਦੇ ਹੋਏ ਦੇਖ ਰਹੇ ਹਾਂ ਕਿ ਸਾਡਾ ਪਰਮੇਸ਼ਵਰ ਜ਼ਿੰਦਾ ਪਰਮੇਸ਼ਵਰ ਆ। ਤੁਸੀਂ ਆਪਣਾ ਕੰਮ ਕਰੋ। ਤੁਸੀਂ ਕਿਸੇ ਧਰਮ ਵੱਲੋਂ ਨਹੀਂ ਆ, ਨਾ ਤੁਸੀਂ sikh ਧਰਮ ਵੱਲੋਂ ਆ, ਨਾ ਹਿੰਦੂ ਧਰਮ ਵੱਲੋਂ, ਕਿਸੇ ਵੱਲੋਂ ਨਹੀਂ। ਤੁਸੀਂ ਮੂੰਹ ਚੁੱਕ ਕੇ ਉੱਠ ਕੇ ਬਸ ਪਬਲਿਸਿਟੀ ਲੈਣ ਦੇ ਲਈ ਖੜੇ ਹੋ ਗਏ ਹੋ, ਹੀਰੋ ਬਣਨ ਦੀ ਕੋਸ਼ਿਸ਼ ਕਰਦੇ ਪਏ ਹੋ ਕਿ ਅਸੀਂ ਕੁਝ ਹੈਗੇ ਆ। ਮੈਂ ਤੁਹਾਨੂੰ ਕਹਿ ਰਿਹਾ, ਭੁਲੇਖਾ ਕੱਢ ਦਿਓ, ਇਹ ਕੰਮ ਨਹੀਂ ਹੈ ਰੁਕਣਾ ਪਰਮੇਸ਼ਰ ਦਾ, ਇਹ ਬਹੁਤ ਵਧਣਾ ਜੇ ਅੱਗੇ। ਇਹ ਨਾ ਰੁਕਿਆ ਜੇ, ਨਾ ਰੁਕਣਾ ਜੇ ਕਦੀ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਇੱਕ ਗੱਲ, ਔਰ ਜਿਹੜੇ ਵੀ ਆ bhanasidhu ਆ, ਮੈਂ ਸਰਕਾਰ ਦੇ ਸਾਹਮਣੇ ਇਹੀ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਤੇ ਸਖਤ ਦੇ ਸਖਤ ਐਕਸ਼ਨ ਲਿੱਤਾ ਜਾਵੇ ਜਲਦੀ, ਕਿ ਇਹੋ ਜਿਹੇ ਗਲਤ ਲੋਕਾਂ ਨੂੰ ਛੱਡਿਆ ਨਾ ਜਾਵੇ, ਇਹਨਾਂ ਨੂੰ ਬੰਨ ਪਾਈ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ ਇਹਨਾਂ ਨੂੰ। ਇਹ Punjab ਬਚਾਓ ਮੋਰਚਾ ਨਹੀਂ ਆ, ਇਹ Punjab ਦਾ ਮਾਹੌਲ ਖਰਾਬ ਹੋਏਗਾ ਫਿਰ। ਔਰ ਇਹਨਾਂ ਦੇ ਉੱਤੇ ਐਕਸ਼ਨ ਲਿੱਤਾ ਜਾਵੇ, ਇਹਨਾਂ ਨੂੰ ਫੜਿਆ ਜਾਵੇ ਜਲਦੀ, ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਗੁੱਸੇ ਦੇ ਵਿੱਚ ਨੇ, ਬਹੁਤ ਰੋਸ਼ ਉਹਨਾਂ ਦੇ ਦਿਲਾਂ ਦੇ ਵਿੱਚ ਆ ਕਿ ਆਹ ਕੀ ਇਹਨਾਂ ਨੇ ਕਰ ਦਿੱਤਾ। ਤੁਸੀਂ ਉਹਨਾਂ ਦਾ ਪੁਤਲਾ ਫੂਕਿਆ, ਤੁਸੀਂ ਕੋਈ ਵੱਡਾ ਕੰਮ ਨਹੀਂ ਕੀਤਾ। ਤੁਸੀਂ ਇਹ ਸੋਚੋ ਨਾ, ਕਿਤੇ ਭੰਗੜੇ ਨਾ ਪਾਓ ਇਸ ਚੀਜ਼ ਤੇ ਕਿ ਪੁਤਲਾ ਫੂਕਤਾ ਕੋਈ। ਤੁਸੀਂ ਕਹਿੰਦੇ ਪਖੰਡਵਾਦ ਆ, ਪਖੰਡਵਾਦ ਕਿਸ ਚੀਜ਼ ਦਾ ਪਖੰਡਵਾਦ ਹੈ? ਲੱਖਾਂ ਲੋਕ ਅੱਜ ਬਚ ਗਏ ਆ, ਲੋਕਾਂ ਨੇ ਨਸ਼ੇ ਛੱਡਤੇ ਆ, ਲੋਕ ਮਨ ਚੇਂਜ ਹੋ ਗਏ ਲੋਕਾਂ ਦੇ, ਲੋਕਾਂ ਦੇ ਦਿਲਾਂ 'ਚ ਸ਼ਾਂਤੀ ਆ ਗਈ। ਕਿੱਦਾਂ ਆਈ ਆ? ਪ੍ਰਭੂ ਯੀਸ਼ੂ masih ਦੇ ਨਾਂ ਦੇ ਵਿੱਚ। ਤੁਸੀਂ ਵੀ ਆਪਣਾ ਕਰੋ ਕੋਈ ਯਾਰ ਕੰਮ, ਤੁਸੀਂ ਵਿਹਲੇ ਹੋ ਗਏ, ਵਿਹਲੇ ਆ ਤੁਸੀਂ, ਕੰਮ ਕਰੋ ਆਪਣਾ ਜਾ ਕੇ, ਤੁਸੀਂ ਵੀ ਜਾ ਕੇ ਕਰੋ ਪ੍ਰਚਾਰ ਆਪਣਾ ਜਾ ਕੇ ਤੁਸੀਂ ਵੀ। ਤੁਹਾਡੇ ਕੋਲ ਇੱਕੋ ਕੰਮ ਰਹਿ ਗਿਆ ਕਿ ਚਰਚਾਂ ਨੂੰ ਟਾਰਗੇਟ ਕਰਨਾ, ਕਿ ਚਰਚਾਂ ਵੀ ਧਰਮ ਚੇਂਜ ਕਰ ਰਹੀਆਂ ਜੀ, ਇਹ ਕਰਦੀਆਂ ਹੈ। ਪ੍ਰਭੂ ਯੀਸ਼ੂ masih ਨੇ ਕਿਹਾ ਕਿ ਮੇਰੇ ਨਾਮ 'ਚ ਚਿੰਨ੍ਹ ਚਮਤਕਾਰ ਹੋਣਗੇ। ਅਗਰ ਯੀਸ਼ੂ masih ਦੇ ਨਾਮ 'ਚ ਅਸੀਂ ਪ੍ਰਾਰਥਨਾ ਕਰਾਂਗੇ, ਲੰਗੜੇ ਚੱਲਣਗੇ, ਅੰਧੇ ਵੀ ਦੇਖਣਗੇ, ਚੰਗਿਆਈਆਂ ਹੁੰਦੀਆਂ, ਰੀਅਲ ਨੇ ਚੰਗਿਆਈ, ਹੀਲਿੰਗ ਚੰਗਿਆਈਆਂ, ਆਸ਼ੀਸ਼ ਜੋ ਪਰਮੇਸ਼ਰ ਦਿੰਦਾ ਹੈ ਉਹ ਰੀਅਲ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਇਹ ਨਹੀਂ ਕਿ ਉਹ ਪਰਮੇਸ਼ਰ ਪਹਿਲੇ ਕਰਦਾ ਸੀ ਸਾਲਾਂ ਪਹਿਲੇ, ਉਹ ਅੱਜ ਵੀ ਕੰਮ ਕਰਦਾ। ਅੱਜ ਵੀ ਅਸੀਂ ਲੋਕਾਂ ਲਈ ਦੁਆ ਕਰਦੇ, ਮੇਰੀ ਖੁਦ ਦੀ ਚਰਚ ਆ, ਮੈਂ ਪਾਸਟਰ ਹਾਂ Amritsar ਦੇ ਵਿੱਚ, ਔਰ ਬਹੁਤ ਸਾਰੇ ਲੋਕਾਂ ਲਈ ਅਸੀਂ ਪ੍ਰਾਰਥਨਾ ਦੁਆ ਜਦੋਂ ਕਰਦੇ ਆ, ਲੋਕ ਨਸ਼ੇ ਨੂੰ ਛੱਡਦੇ ਆ। ਤੁਸੀਂ ਕਹਿੰਦੇ ਕਿ ਲਿਆਓ ਜੀ, ਅਸੀਂ 100 ਬੰਦਾ ਲੈ ਕੇ ਆਨੇ ਆ, ਤੁਸੀਂ ਚੰਗਾ ਕਰੋ ਉਹਨੂੰ।
ਏਦਾਂ ਪਰਮੇਸ਼ਰ ਕੰਮ ਨਹੀਂ ਕਰਦਾ। ਪਰਮੇਸ਼ਰ ਨੇ ਤੁਹਾਡਾ ਕੋਈ ਦੇਣਾ ਨਹੀਂ ਆ। ਉਹ ਖੁਦਾਵੰਦ ਆ ਜਿਹਨੇ ਜ਼ਮੀਨ, ਅਸਮਾਨ, ਧਰਤੀ ਬਣਾਈ ਆ, ਉਹ ਕਿਸੇ ਦਾ ਬੰਨਿਆ ਹੋਇਆ ਨਹੀਂ ਆ। ਅਗਰ ਤੁਸੀਂ ਹਲੀਮ ਹੋਗੇ, ਦੀਨ ਹੋਗੇ, ਉਹਦੇ ਸਾਹਮਣੇ ਆਓਗੇ ਤਾਂ ਉਹ ਚੰਗਾ ਕਰੇਗਾ ਤੁਹਾਨੂੰ। ਜੇ ਕੜਕ ਹੋ ਕੇ ਅੱਗੇ ਆਓਗੇ ਉਹਦੇ ਸਾਹਮਣੇ ਤੇ ਇਦਾਂ ਪਰਮੇਸ਼ਰ ਕੰਮ ਨਹੀਂ ਕਰਦਾ। ਤੁਸੀਂ ਦੀਨ ਹੋ ਕੇ ਪਰਮੇਸ਼ਰ ਸਾਹਮਣੇ ਜਾਓ ਤੇ ਪਰਮੇਸ਼ਰ ਤੁਹਾਡੇ ਤੇ ਵੀ ਸ਼ਾਂਤੀ, ਕਿਰਪਾ ਕਰੇਗਾ, ਦਇਆ ਕਰੇਗਾ ਤੁਹਾਡੇ ਉੱਪਰ। ਜਿਹੜੇ ਤੁਹਾਡੇ ਮਨ ਅਸ਼ਾਂਤ ਨੇ, ਉਹਨਾਂ ਨੂੰ ਸ਼ਾਂਤੀ ਦੇਗਾ ਪਰਮੇਸ਼ਵਰ, ਤੁਹਾਡੇ ਦਿਲਾਂ ਨੂੰ ਚੇਂਜ ਕਰੇਗਾ। ਸਮਝ ਜਾਓ, ਸੁਧਰ ਜਾਓ, ਭੁਲੇਖਾ ਕੱਢ ਦਿਓ ਇਸ ਚੀਜ਼ ਦਾ ਕਿ ਅਸੀਂ ਦੱਬ ਲਾਂਗੇ। ਦੱਬੇ ਨਹੀਂ ਜਾਂਦੇ। ਪਰਮੇਸ਼ਰ ਦੇ ਲੋਕ ਆ ਆਪਾਂ, ਅਸੀਂ ਪਿਆਰ ਕਰਨ ਵਾਲੇ ਲੋਕ ਆ, ਲੇਕਿਨ ਅਸੀਂ ਡਰਦੇ ਕਿਸੇ ਕੋਲੋਂ ਨਹੀਂ ਆ। ਡਰਨਾ ਸਾਨੂੰ ਪ੍ਰਭੂ ਨੇ ਸਿਖਾਇਆ ਨਹੀਂ ਆ। ਸੁਧਰ ਜਾਓ। ਪ੍ਰਸ਼ਾਸਨ ਨੂੰ ਮੈਂ ਇਹੀ ਕਹਿਣਾ ਕਿ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਇਦਾਂ ਨਾ ਛੱਡਿਆ ਜਾਵੇ ਤਾਂ ਕਿ ਜਿਹੜਾ Punjab ਦਾ ਮਾਹੌਲ ਆ ਉਹ ਖਰਾਬ ਨਾ ਹੋ ਸਕੇ। ਸਭ ਨੂੰ ਜੈ masih ਕੀ, ਗੋਡ ਬਲੈਸ।